ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਈ ਹਾਂ। ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਪਲੀਜ਼ ਸਕਿਪ ਨਾ ਕਰਿਓ। ਆਪਣੀ ਸਕਿਨ ਤੇ ਕੀ ਆਪਾਂ ਸਕਰਬ ਵਗੈਰਾ, ਫੇਸ਼ੀਅਲ ਵਗੈਰਾ ਕਰਵਾਉਣੇ ਆ, ਉਹਦੇ ਲਈ ਆਪਾਂ ਮਾਰਕੀਟ ਚੋਂ ਕਿੱਟ ਲੈ ਕੇ ਆਉਣੇ ਆ, ਫੇਸ਼ੀਅਲ ਕਿੱਟ, ਵੀ ਆਪਾਂ ਸਕਰਬ ਕਰਨਾਗਾ। ਤੇ ਹੁਣ ਆਪਾਂ ਨੂੰ ਉਹਦੇ ਲਿਆਉਣ ਦੀ ਕੋਈ ਲੋੜ ਨਹੀਂ। ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਹੀ ਆਪਣੀਆਂ ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਅੱਜ ਮੈਂ ਦੱਸਣ ਲੱਗੀ ਆ, ਉਹ ਆਪਣੇ ਹਰ ਇੱਕ ਦੀ ਘਰਾਂ ਦੀ ਰਸੋਈ ਦੇ ਵਿੱਚ ਹੁੰਦੀਆਂ। ਤੇ ਇਹ ਕੀ ਹੁੰਦੇ ਆ? ਟਮਾਟਰ, ਚੀਨੀ ਤੇ ਸ਼ਹਿਦ, ਬਸ ਇਹ ਤਿੰਨ ਚੀਜ਼ਾਂ ਲੈਣੀਆਂ ਨੇ ਤੇ ਇਹਦੇ ਨਾਲ ਹੀ ਆਪਾਂ ਘਰ ਬੈਠੇ ਸਕਰਬ ਕਰ ਸਕਦੇ ਆ। ਇਹ ਕੀ ਹੈ, ਜਿਹੜੇ ਆਪਣੀ ਜਿਹੜੀ ਸਕਿਨ ਹੁੰਦੀ ਆ, ਟਾਈਟ ਸਕਿਨ ਹੁੰਦੀ ਆ, ਉਹਨੂੰ ਬਿਲਕੁਲ ਖਤਮ ਕਰਦਾਗਾ। ਤੇ ਇਹਦਾ ਇੱਕ ਬੈਨੀਫਿਟ ਹੋਰ ਹੁੰਦਾ, ਜਦੋਂ ਆਪਾਂ ਧੁੱਪ ਵਿੱਚ ਜਾਂਦੇ ਆ ਤੇ ਜਿਹੜੀ ਆਪਣੀ ਸਕਿਨ ਆ ਉਹ ਕਾਲਾਪਣ ਆ ਜਾਂਦਾ, ਦਾਗ ਧੱਬੇ, ਉਹਨਾਂ ਨੂੰ ਸਭ ਨੂੰ ਹਟਾਉਂਦਾਗਾ ਤੇ ਜਿਹੜੀ ਆਪਣੀ ਸਕਿਨ ਆ ਉਹਨੂੰ ਚਮਕਦਾਰ ਬਣਾਉਂਦਾਗਾ, ਇਹਦੇ ਤੇ ਗਲੋ ਲਿਆਉਂਦਾਗਾ। ਤੇ ਇਹ ਆਪਣੀ ਜਿਹੜੀ ਸਕਿਨ ਆ ਉਹਨੂੰ ਸੌਫਟ ਕਰਦਾਗਾ। ਜਿਹੜੀ ਆਪਣੀ ਕਈ ਵਾਰੀ ਹੁੰਦੀ ਆ ਕਿਸੇ ਦੀ ਸਕਿਨ ਰੁੱਖੀਪਣ ਹੁੰਦੀ ਆ, ਉਹ ਸਾਰਾ ਦੂਰ ਕਰਦਾ। ਇਹਦੇ ਲਈ ਬਸ ਆਪਾਂ ਇੱਕ ਟਮਾਟਰ ਲੈਣਾਗਾ ਤੇ ਉਹਦੇ ਉੱਪਰ ਆਪਾਂ ਕੀ ਕਰਾਂਗੇ, ਇਸ ਤਰੀਕੇ ਨਾਲ ਆਪਾਂ ਇੱਕ ਟਮਾਟਰ ਲੈ ਲੈਣਾਗਾ ਤੇ ਟਮਾਟਰ ਦੇ ਉੱਪਰ ਥੋੜੀ ਜਿਹੀ ਖੰਡ ਲਾ ਲੈਣੀ ਆ, ਥੋੜੀ ਜਿਹੀ ਚੀਨੀ, ਤੇ ਉਹਦੇ ਉੱਪਰ ਕੀ ਕਰਨਾ, ਇੱਕ ਨਾ ਇੱਕ ਅੱਧਾ ਚਮਚਾ ਬਸ ਸ਼ਹਿਦ ਦਾ ਲੈ ਲੈਣਾ ਤੇ ਉਹ ਟਮਾਟਰ ਦੇ ਉੱਪਰ ਹੀ ਲਾ ਲੈਣਾ ਚੰਗੀ ਤਰ੍ਹਾਂ। ਤੇ ਲਾ ਕੇ ਤੇ ਉਹਨੂੰ ਨਾ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਹੌਲੀ ਹੌਲੀ ਨਾ ਆਪਣੀ ਜਿਹੜੀ ਸਕਿਨ ਆ ਤੇ ਉਹਦੇ ਉੱਤੇ ਐਦਾਂ ਲਗਾਉਣਾ ਸਟਾਰਟ ਕਰ ਦਾਂਗੇ। ਜਿੱਥੇ ਵੀ ਆਪਣੇ ਕਾਲੇ ਦਾਗ, ਛਾਈਆਂ ਵਗੈਰਾ ਨੇ, ਉਹ ਇਹਦੇ ਨਾਲ ਸਾਰੀਆਂ ਹਟਦੀਆਂ ਨੇ ਤੇ ਆਪਣੀ ਸਕਿਨ ਤੇ ਉੱਪਰ ਨੈਚੁਰਲ ਗਲੋ ਆਉਂਦਾਗਾ। ਕੋਈ ਆਪਾਂ ਨੂੰ ਹੁਣ ਪਾਰਲਰਾਂ 'ਚ ਜਾਣ ਦੀ ਲੋੜ ਨਹੀਂ, ਆਪਾਂ ਘਰ ਬੈਠੀ। ਪਰ ਇਹਦਾ ਪਤਾ ਕੀ ਆ, ਇਹ ਆਪਾਂ ਡੇਲੀ ਨਹੀਂ ਕਰਨਾ ਹੈਗਾ, ਇਹ ਆਪਾਂ ਹਫਤੇ ਦੇ ਵਿੱਚ ਸਿਰਫ ਇੱਕ ਵਾਰ, ਮਹੀਨੇ ਦੇ ਵਿੱਚ ਆਪਾਂ ਤਿੰਨ ਜਾਂ ਚਾਰ ਵਾਰ ਕਰ ਸਕਦੇ ਹਾਂ। ਤਾਂ ਇਹਦਾ ਜਿਹੜਾ ਤੁਹਾਨੂੰ ਬੈਨੀਫਿਟ ਆ ਜਾਂ ਕਹਿ ਲਓ ਹਨਾ, ਜੋ ਵੀ ਤੁਹਾਨੂੰ ਫਾਇਦਾ ਹੋਊਗਾ ਤੇ ਉਹ ਤੁਹਾਨੂੰ ਆਪ ਹੀ ਪਤਾ ਲੱਗਣ ਲੱਗ ਜੂਗਾ। ਇਹ ਆਪਣੀ ਸਕਿਨ ਨੂੰ ਬਹੁਤ ਹੀ ਜ਼ਿਆਦਾ ਸੌਫਟ ਕਰਦਾ ਤੇ ਇਹਨੂੰ ਇੱਕ ਨਾ ਜ਼ਿਆਦਾ ਰਗੜਨਾ ਨਹੀਂ ਹੈਗਾ, ਇਹਨੂੰ ਹੌਲੀ ਹੌਲੀ ਵੀ ਮਤਲਬ ਕਿ ਨਰਮ ਤਰੀਕੇ ਨਾਲ ਕਰਨਾਗਾ, ਕਿਉਂਕਿ ਜ਼ਿਆਦਾ ਰਗੜਨ ਨਾਲ ਨਾ ਫੇਸ ਦੇ ਉੱਪਰ ਰੈਡਨੈਸ ਆ ਜਾਂਦੀ ਆ। ਤੇ ਆਪਾਂ ਨਾ ਬਸ ਦਸ ਤੋਂ ਜਾਂ ਪੰਦਰਾਂ ਮਿੰਟ ਲਗਾਤਾਰ ਐਦਾਂ ਹੀ ਇਹਨੂੰ ਕਰੀ ਚੱਲਾਂਗੇ ਤੇ ਉਸ ਤੋਂ ਬਾਅਦ ਫੇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਵਾਸ਼ ਕਰਕੇ ਤੇ ਤੁਹਾਨੂੰ ਇਹਦਾ ਜਿਹੜਾ ਵੀ ਪਤਾ ਲੱਗੂਗਾ ਫਾਇਦਾ, ਤੇ ਉਹ ਤੁਹਾਨੂੰ ਪਤਾ ਲੱਗਣ ਲੱਗ ਜੂ, ਫੇਸ ਆ ਜਿਹੜਾ ਆਪਣਾ ਚਮਕਦਾਰ ਬਣ ਜੂਗਾ, ਰਿਜ਼ਲਟ ਨਾਲ ਦੀ ਨਾਲ ਦੀ ਮਿਲ ਜੂਗਾ। ਤੇ ਇਹਨੂੰ ਬਸ ਹਫਤੇ 'ਚ ਇੱਕ ਵਾਰ ਕਰਨਾ, ਜ਼ਿਆਦਾ ਵਾਰ ਨਾ ਕਰਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.